ਰੂਬਲ। ਭਾਜੀ, ਮੇਰੇ ਨਾਲ ਇੱਦਾਂ ਹੈ, ਇੱਕ ਦਿਨ ਆਏ, ਕੰਮ ਕਰਾਉਣ ਆਏ ਮੇਰੇ ਕੋਲ ਤੇ ਧੱਕੇ ਧੁੱਕੇ ਮਾਰੇ ਉਹਨਾਂ, ਹਾਸੇ ਮਜ਼ਾਕ 'ਚ ਮੈਨੂੰ ਮਾਰੇ, ਫੇਰ ਗੁੱਸੇ 'ਚ ਡਹਿ ਪਏ ਮਾਰਨ, ਫੇਰ ਚਲ ਗਏ ਉੱਥੋਂ। ਤੇ ਫਿਰ ਅਗਲੇ ਦਿਨ ਮੁੰਡੇ ਲੈ ਕੇ ਤੇ ਮੈਨੂੰ ਪੈ ਗਏ ਮੇਰੀ ਦੁਕਾਨ ਤੇ, ਮੈਂ ਉੱਥੋਂ ਭੱਜ ਗਿਆ ਵਾਂ। ਤੇ ਫਿਰ ਮੈਨੂੰ ਇਹਨਾਂ ਹਰਪੁਰੇ ਦੇ ਵਿਚਕਾਰ ਘੇਰ ਲਿਆ ਵਾ। ਫਿਰ ਉੱਥੇ ਨਾ ਇੱਕ ਗੋਲੀ ਮਾਰੀ ਮੇਰੇ ਮਗਰ ਵੀ ਰੁਕ ਜਾ, ਨਹੀਂ ਤੇ ਤੈਨੂੰ ਮਾਰ ਦੇਣਾ ਜੇ। ਤੇ ਫਿਰ ਇਹਨਾਂ ਗੋਲੀ ਮਾਰੀ, ਮੈਂ ਰੁਕ ਗਿਆ ਉੱਥੇ। ਫਿਰ ਇਹਨਾਂ ਮੇਰੇ ਦਾਤਰ ਮਾਰੇ, ਜੋ ਵੀ ਸੱਟਾਂ ਮੇਰੇ ਲਾਤੀਆਂ ਇਹਨਾਂ।
ਰੰਜਿਸ਼ ਕੀ ਸੀ ਇਹਨਾਂ ਦੀ?
ਕੁਛ ਵੀ ਨਹੀਂ ਭਾਜੀ, ਕੰਮਕਾਰ ਕਰਾਉਣ ਆਉਂਦੇ ਸੀ ਬਸ। ਇਸੇ ਗੱਲੋਂ ਧੱਕੇ ਮਾਰੇ ਵੀ ਮੇਰਾ ਕੰਮ ਕਰ ਪਹਿਲੋਂ, ਤੇ ਮੈਂ ਕਿਹਾ ਮੇਰੇ ਕੋਲ ਕਸਟਮਰ ਆ, ਮੈਂ ਬਾਅਦ ਚ ਕਰ ਦਾਂਗਾ। ਇਸੇ ਗੱਲੋਂ ਭਾਜੀ।
ਕੋਈ ਫਾਇਰ ਫੂਰ ਵੀ ਹੋਇਆ?
ਹਾਂਜੀ, ਫਾਇਰ ਉਹਨਾਂ ਕੀਤਾ ਵੀ ਰੁਕ, ਮੇਰੇ ਮਗਰ ਮਾਰਿਆ ਫਾਇਰ ਲੱਤਾਂ 'ਚ ਵੀ ਰੁਕ ਜਾ, ਨਹੀਂ ਤੇ ਤੈਨੂੰ ਮਾਰ ਦੇਣਾ ਹੀ ਅਸੀਂ। ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਲੈ ਗਏ ਆ। ਫਿਰ ਮੇਰੇ ਕੋਲ ਮਾਫੀਆਂ ਮੂਫੀਆਂ ਮੰਗਵਾਉਂਦੇ ਰਹੇ, ਕਦੀ ਪੈਰੀ ਹੱਥ ਲਾ, ਮੇਰੀਆਂ ਵੀਡੀਓ ਬਣਾਉਂਦੇ ਰਹੇ, ਕੁੱਟਦਿਆਂ ਦੀਆਂ।
ਕਾਰਨ ਕੀ ਸੀ ਇਹਦਾ?
ਹਾਂਜੀ।
ਕਾਰਨ ਕੀ ਸੀ?
ਬਸ ਇਹੋ ਵੀ ਭਾਜੀ ਧੱਕੇ ਧੁੱਕੇ ਮਾਰੇ ਜਿਹੜੇ।
ਡਾਕਟਰ ਸੁਖਰਾਜ ਸਿੰਘ। ਗੁਰਦੇਵ ਸਿੰਘ ਆ, ਸਨ of Rana Pratap Singh, ਪਿੰਡ ਧੰਦੋਈ ਤੋਂ ਆਇਆ। ਸਾਡੇ ਕੋਲ 4 ਵਜੇ ਦੇ ਕਰੀਬ ਆਇਆ ਤੇ ਇਹ ਸੱਟਾਂ ਦੇ ਕੇਸ 'ਚ ਆਇਆ ਸਾਡੇ ਕੋਲ, ਸੱਟਾਂ ਲੱਗੀਆਂ ਇਹਨੂੰ। ਇਹਨਾਂ ਸੱਟਾਂ ਤੇ ਨੋਟ ਕਰ ਲਈਆਂ, ਸੱਟਾਂ ਅੰਡਰ ਐਕਸਰੇ ਰੱਖੀਆਂ ਹਜੇ ਅਸੀਂ। ਇਹਦਾ ਟ੍ਰੀਟਮੈਂਟ ਫਸਟ ਏਡ ਦਿੱਤਾ ਇਹਨੂੰ, ਬਾਕੀ ਐਕਸਰੇ ਤੇ ਹੀ ਪਤਾ ਚੱਲੇਗਾ ਜੇ ਕੋਈ ਬੁਲੇਟ ਦੀ ਕੋਈ ਇਨਕੁਆਇਰੀ, ਕੋਈ ਜਾਂਚ, ਕੁਝ ਵੀ ਪਤਾ ਚੱਲਦਾ। ਐਕਸਰੇ ਤੋਂ ਬਾਅਦ ਕੁਝ ਦੱਸ ਸਕਾਂਗੇ।
ਰੈਫਰ ਕਰ ਰਹੇ ਜੀ?
ਰੈਫਰ ਸ਼ਾਇਦ ਸਾਨੂੰ ਕਰਨਾ ਪਏਗਾ ਥੋੜਾ ਟ੍ਰੀਟਮੈਂਟ ਵਾਸਤੇ।
ਹਾਲਾਤ ਕਿੱਦਾਂ ਦੇ ਜੀ?
ਹਾਲਾਤ ਸਟੇਬਲ ਹੈ। ਹਾਂਜੀ।